ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ ਤੇ ਜਿਹੜੀਆਂ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੀਆਂ ਵੀਡੀਓ ਪੈਂਦੀਆਂ ਰਹਿੰਦੀਆਂ, ਉਹਨਾਂ ਨੂੰ ਵੀ ਜ਼ਰੂਰ ਜਾ ਕੇ ਉੱਥੇ ਚੈੱਕ ਕਰਿਆ ਕਰੋ। ਤੇ ਲਓ ਜੀ, ਅੱਜ ਜਿਹੜਾ ਆਪਾਂ ਦੇਖੋ ਪਿਓਰ ਜਾਮ, ਜਿਵੇਂ ਕਿ ਸੀਜ਼ਨ ਬਦਲਣਾ ਸ਼ੁਰੂ ਹੋ ਗਿਆ, ਤੇ ਅੱਜ ਆਪਾਂ ਪਿਓਰ ਜਾਮ ਦੇ ਉੱਪਰ ਜਿਹੜਾ ਫਸਟ ਸੂਟ ਬਣਾਉਣਾ ਰੈਡੀ ਕਰਨ ਲੱਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਜਿਵੇਂ ਸੀਜ਼ਨ ਹੁਣ ਆਪਣੀ ਗਰਮੀ ਦੀ ਸ਼ੁਰੂਆਤ ਹੁੰਦੀ, ਉਵੇਂ ਉਵੇਂ ਜਿਹੜੇ ਸੌਫਟ ਮੁਲਾਇਮ ਤੇ ਜਾਮ ਤੇ ਜਿਵੇਂ ਕਾਟਨ ਵਰਗੇ ਇਸ ਤਰ੍ਹਾਂ ਦੇ ਪਲੇਨ ਸਟੱਫ ਨੇ, ਇਹਨਾਂ ਤੇ ਵਰਕ ਹੋਣਾ ਸ਼ੁਰੂ ਹੋ ਜੂਗਾ। ਤੇ ਲਓ ਜੀ, ਆਪਾਂ ਵੀ ਅੱਜ ਫਸਟ ਸੂਟ ਜਿਹੜਾ ਕਰ ਰਹੇ ਹਾਂ ਜਾਮ ਤੇ। ਦੇਖੋ, ਬਹੁਤ ਹੀ ਸੋਹਣੀ ਜਾਮ ਹੈ ਤੇ ਆਪਣੇ ਕੋਲ ਇਹਦੇ ਨਾਲ ਦੇ ਬਹੁਤ ਜ਼ਿਆਦਾ ਕਲਰ ਅਵੇਲੇਬਲ ਨੇ। ਤੁਸੀਂ ਇਹਨਾਂ ਚੋਂ ਆਪਣੇ ਚੋਂ ਮੰਨ ਕੇ ਚੱਲੋ ਤਕਰੀਬਨ ਆਪਣੇ ਕੋਲੇ 12-13 ਕਲਰ ਇਹਨਾਂ ਦੇ ਡਾਰਕ ਤੋਂ ਲੈ ਕੇ ਜਿਹੜੇ ਲਾਈਟ ਕਲਰਾਂ ਤੱਕ ਤੁਹਾਨੂੰ ਮਿਲ ਜਾਣਗੇ। ਬਸ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਦੱਸ ਦਿਓ ਵੀ ਤੁਸੀਂ ਕਿਹੜੇ ਕਲਰ ਤੇ ਜਿਹੜਾ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਕਿਉਂਕਿ ਇਹ ਸਟਾਕ ਆ ਜਿਹੜਾ ਆਪਣੇ ਕੋਲੇ ਫੁੱਲ ਸਟਾਕ ਵਿੱਚ ਆ ਚੁੱਕਿਆ। ਠੀਕ ਹੈ ਜੀ। ਤੇ ਲਓ ਜੀ, ਅੱਜ ਬਹੁਤ ਹੀ ਪਿਆਰਾ ਜਿਹਾ ਵਰਕ ਆ ਜਿਹੜਾ ਇਹਨੂੰ ਆਪਾਂ ਦੇਣ ਲੱਗੇ, ਜੋ ਕਿ ਜਲੰਧਰ ਤੁਸੀਂ ਬੁਟੀਕ ਤੇ ਭੈਣ ਗੁਰਮੀਤ ਤੇ ਪਾਇਆ ਸੂਟ ਦੇਖਿਆ ਹੋਊਗਾ, ਉਹੀ ਵਰਕ ਹੈ ਇਹ, ਕਿਉਂਕਿ ਇਹਦੀ ਬਹੁਤ ਜ਼ਿਆਦਾ ਡਿਮਾਂਡ ਚੱਲ ਰਹੀ ਸੀ ਵਰਕ ਦੀ, ਤੇ ਅੱਜ ਆਪਾਂ ਵੀ ਇਹ ਵਰਕ ਹੈ ਜਿਹੜਾ ਬਣਾਉਣ ਲੱਗੇ। ਦੇਖੋ, ਥੋੜ੍ਹਾ ਜਿਹਾ ਕੱਪੜਾ ਇੱਥੇ ਇਕੱਠਾ ਹੋ ਰਿਹਾ, ਇਸ ਲਈ ਆਪਾਂ ਥੋੜ੍ਹਾ ਜਿਹਾ ਇੱਥੇ ਇਸ ਤਰ੍ਹਾਂ ਹੱਥ ਨਾਲ ਹੀ ਪਕੜਾਂਗੇ। ਤੇ ਲਓ ਜੀ, ਜਿਹੜੇ ਇਹ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ ਹੈ। ਤੇ ਬਾਕੀ ਇਹ ਸੂਟ ਦਾ ਜਿਹੜਾ ਰਸਟ ਕਲਰ ਹੈ, ਇਹ ਤੇ ਆਪਾਂ ਦੇਖੋ ਚਾਰ ਕਲਰ ਪਾਉਣ ਲੱਗੇ। ਬਾਕੀ ਥੋੜ੍ਹਾ ਜਿਹਾ ਡਿਜ਼ਾਈਨ ਬਣ ਜਾਣ ਤੋਂ। ਲਓ ਜੀ, ਧਾਗਾ ਟੁੱਟ ਗਿਆ ਆਪਣਾ ਇੱਥੇ। ਤੇ ਇਹ ਦੇਖੋ, ਅੱਜ ਆਪਾਂ ਬਹੁਤ ਹੀ ਪਿਆਰੇ ਜਿਹੇ ਆਪਾਂ ਨੂੰ ਦੋ ਦੇਖੋ ਇਹ ਵਾਲੇ ਬਟਰਫਲਾਈ ਮਿਲ ਗਏ ਤੇ ਆਪਾਂ ਆਪਣੀ ਮਸ਼ੀਨ ਤੇ ਚੱਕ ਕੇ ਜੜਤੇ ਨੇ। ਤੇ ਲਓ ਜੀ, ਇਹਦੇ ਨਾਲ ਆਪਣੀ ਮਸ਼ੀਨ ਦੀ ਥੋੜ੍ਹੀ ਜਿਹੀ ਟੌਰ ਵੱਧ ਗਈ ਹੈ। ਤੇ ਜੀ ਧਾਗਾ ਪਾ ਕੇ ਫਿਰ ਜਿਹੜਾ ਵਰਕ ਹੈ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਕਲਰ ਪਾ ਕੇ ਤੇ ਇਹ ਵਰਕ ਹੈ ਜਿਹੜਾ ਕਿੱਦਾਂ ਦਾ ਬਣ ਕੇ ਤਿਆਰ ਹੋਊਗਾ। ਬਣੇ ਰਹੋ ਵੀਡੀਓ ਤੇ ਐਂਡ ਤੱਕ।
ਜਿਹੜਾ ਅੱਧਾ ਜਿਹਾ ਡਿਜ਼ਾਈਨ ਆਪਣਾ ਬਣ ਗਿਆ, ਡਿਜ਼ਾਈਨ ਬਹੁਤ ਪਿਆਰਾ। ਆਹ ਜਿਹੜੇ ਥੋੜ੍ਹੇ ਜਿਹੇ ਵਲ ਪੈ ਗਏ, ਕਿਉਂਕਿ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਹੈ ਤੇ ਡਿਜ਼ਾਈਨ ਥੋੜ੍ਹਾ ਜਿਹਾ ਭਾਰਾ ਨਾ, ਇਸ ਕਰਕੇ ਐਵੇਂ, ਪਰ ਇਹ ਪ੍ਰੈਸ ਨਾਲ ਠੀਕ ਹੋ ਜਾਣਗੇ। ਬਾਕੀ ਡਿਜ਼ਾਈਨ ਤੁਸੀਂ ਆਪਣਾ ਦੇਖ ਸਕਦੇ ਹੋ ਕਿਹੜੇ ਕਲਰ ਦਾ, ਬਹੁਤ ਸੋਹਣੇ ਉੱਠ ਕੇ ਆਉਣਗੇ। ਤੇ ਬਸ ਆਪਾਂ ਇਹ ਵਾਲਾ ਸਦਾਈ ਕਲਰ ਹੈ ਜਿਹੜਾ ਇਹ ਪਾਵਾਂਗੇ। ਦੇਖੋ, ਜਿਹੜਾ ਆਹ ਵਾਲਾ ਡਿਜ਼ਾਈਨ ਤੁਹਾਨੂੰ ਦਿਖ ਰਿਹਾ। ਬਾਕੀ ਫਿਰ ਜਦੋਂ ਸਾਰਾ ਡਿਜ਼ਾਈਨ ਬਣ ਕੇ, ਕਿਉਂਕਿ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਡਿਜ਼ਾਈਨ ਹੈਗਾ, ਦੇਖੋ ਬਹੁਤ ਬਰੀਕ ਜਿਹਾ ਡਿਜ਼ਾਈਨ ਹੈ। ਬਾਕੀ ਸੂਟ ਦਾ ਜਿਹੜਾ ਕਲਰ ਵੀ ਸੋਹਣਾ। ਤੇ ਸਾਰਾ ਡਿਜ਼ਾਈਨ ਬਣਾ ਕੇ ਫਿਰ ਤੁਹਾਨੂੰ ਆਪਾਂ ਸਾਰੇ ਸੂਟ ਦੀ ਦੇਵਾਂਗੇ, ਪੂਰਾ ਚੈੱਕ ਸੂਟ ਕਰਾਵਾਂਗੇ, ਸਾਰਾ ਵਰਕ ਕਰਾ ਕੇ ਵੀ ਆਪਣਾ ਸੂਟ ਆ ਜਿਹੜਾ ਕਿੱਦਾਂ ਦਾ ਬਣ ਕੇ ਇਹ ਤਿਆਰ ਹੋਊਗਾ। ਬਹੁਤ ਹੀ ਆਪਾਂ ਇਹਨੂੰ ਨੋਰਮਲ ਜਿਹੀ ਰੇਂਜ ਵਿੱਚ ਰੈਡੀ ਕਰਾਂਗੇ। ਤੁਸੀਂ ਵੀ ਆਪਣੇ ਜਿਹੜਾ ਇਹ ਸੂਟਾਂ ਦੇ ਆਰਡਰ ਦੇ ਸਕਦੇ ਹੋ, ਕਿਉਂਕਿ ਨਿਊ ਜਿਹਾ ਡਿਜ਼ਾਈਨ ਹੈ। ਤੇ ਜਿਵੇਂ ਹੁਣ ਗਰਮੀ ਵਾਲੀ ਕਾਟਨ ਕੂਟਨ ਆਊਗੀ ਤੇ ਤੁਸੀਂ ਇਹਨਾਂ ਫੈਬਰਿਕਾਂ ਤੇ ਆਪਣਾ ਇਹ ਵੱਧ ਤੋਂ ਵੱਧ 1000 1200 ਦੇ ਵਿੱਚ ਆਪਾਂ ਇਹ ਸੂਟ ਰੈਡੀ ਕਰਨ ਦੀ ਕੋਸ਼ਿਸ਼ ਕਰਾਂਗੇ, ਸੋਹਣੇ ਸੋਹਣੇ ਇਸ ਤਰ੍ਹਾਂ ਦੇ ਡਿਜ਼ਾਈਨ ਪਾ ਕੇ। ਤੇ ਬਾਕੀ ਡੇਲੀ ਨੂੰ ਅਪਲੋਡ ਵੀਡੀਓ ਤੁਹਾਨੂੰ ਮਿਲਦੀ ਰਹਿੰਦੀ ਹੈ, ਜਿਹੋ ਜਿਹੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਲਓ ਜੀ, ਬਸ ਇਹ ਡਿਜ਼ਾਈਨ ਜਿਹੜਾ ਫਿਰ ਤੁਹਾਨੂੰ ਆਪਾਂ ਕੰਪਲੀਟ ਵਿਖਾਉਣੇ ਆ ਵੀ ਇਹ ਕਿੱਦਾਂ ਦਾ ਬਣੂਗਾ। ਤੇ ਲਓ ਜੀ, ਟੋਟਲੀ ਸੂਟ ਹੈ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਤੁਹਾਨੂੰ ਉਹਦੀ ਸੂਟ ਦੀ ਵਿਖਾਉਣੀ ਆ ਲੁੱਕ ਵੀ ਆਪਣਾ ਸੂਟ ਦਾ ਵਰਕ ਹੈ ਜਿਹੜਾ ਕਿੱਦਾਂ ਦਾ ਹੋਇਆ। ਤੇ ਲਓ ਜੀ, ਇਹ ਹੈਗਾ ਆਪਣਾ ਵਿਜ਼ਟਰ ਕਾਰਡ, ਇੱਥੇ ਤੁਸੀਂ ਆਪਣੇ ਨਾਲ ਕਨੈਕਟ ਕਰਕੇ ਆਪਣੇ ਸੂਟ ਆ ਜਿਹੜੇ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹ ਆਪਾਂ ਕੀਤੇ ਇਹਦੇ ਬਾਜੂ ਵਰਕ ਤੇ ਹੈਗਾ ਇਹਦਾ ਘੇਰਾ ਵਰਕ। ਤੇ ਲਓ ਜੀ, ਕਢਾਈ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਆ ਜਿਹੜਾ ਬਣ ਕੇ ਇੱਕ ਇਹ ਤਿਆਰ ਹੋਇਆ। ਤੇ ਬਾਕੀ ਜਿਹੜਾ ਸੂਟ ਦਾ ਕਲਰ ਸੀ ਉਹ ਵੀ ਬਹੁਤ ਸੋਹਣਾ ਸੀ। ਤੇ ਫੈਬਰਿਕ ਆਪਾਂ ਤੇ ਤੁਹਾਨੂੰ ਦੱਸਿਆ ਸੀ ਵੀ ਆਪਾਂ ਜਾਮ ਕਾਟਨ ਦਾ ਇੱਥੇ ਸਟਾਫ ਇਹਦੇ ਥੱਲੇ ਲਾਇਆ। ਤੇ ਲਓ ਜੀ, ਤੁਹਾਡੇ ਬਜਟ ਮੁਤਾਬਕ ਇਹ ਸੂਟ ਬਹੁਤ ਹੀ ਘੱਟ ਰੇਟ ਵਿੱਚ ਆਪਾਂ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ। ਤੁਸੀਂ ਇਸ ਤਰ੍ਹਾਂ ਦੇ ਵਰਕ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਫੁੱਲ ਡਿਟੇਲ ਹੈ ਜਿਹੜੀ ਤੁਸੀਂ ਆਪਣੇ ਨਾਲ ਜਦੋਂ ਆਪਾਂ ਨੂੰ ਇੱਕ ਮੈਸੇਜ ਛੱਡੋਗੇ, ਆਪਾਂ ਤੁਹਾਨੂੰ ਉਸ ਬਾਰੇ ਸਾਰਾ ਕੁਝ ਦੱਸ ਦਾਂਗੇ। ਤੇ ਲਓ ਜੀ, ਪਿਆਰਾ ਜਿਹਾ ਸੂਟ ਆ ਜਿਹੜਾ ਬਣ ਕੇ ਤਿਆਰ ਹੈ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਨਾਲ ਹੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ।
ਤੇ ਲਓ ਜੀ, ਇਸ ਪਿਆਰੇ ਜਿਹੇ ਸੂਟ ਦੇ ਨਾਲ ਇੱਥੇ ਕਰਦੇ ਹਾਂ ਵੀਡੀਓ ਨੂੰ ਬੰਦ ਤੇ ਮਿਲਦੇ ਹਾਂ ਇੱਕ ਨਵੇਂ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਵਰਕ ਲੈ ਕੇ ਤੇ ਨਵਾਂ ਜਿਹਾ ਕੋਈ ਹੋਰ ਸਟੱਫ ਲੈ ਕੇ। ਧੰਨਵਾਦ।